ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਕਿ ਪ੍ਰੀਮੀਅਰ ਫੋਰਡ ਵੱਲੋਂ 5 ਦਿਨ ਕੰਮ ਸੰਬੰਧੀ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਗਈ ਹੈ। ਦੂਜਾ, ਕਈ ਦੇਸ਼ਾਂ ਨੇ ਅਮਰੀਕਾ ਦੀਆਂ ਡਾਕ ਸੇਵਾਵਾਂ ਠੱਪ ਕਰ ਦਿੱਤੀਆਂ ਤੇ ਇਹਦਾ ਕੈਨੇਡਾ ਦੇ ਉੱਤੇ ਕੀ ਅਸਰ ਪਊਗਾ। ਤੀਜੀ ਗੱਲਬਾਤ, ਜਿਹੜੇ 40% ਕੈਨੇਡੀਅਨ ਬਿਜ਼ਨਸ ਨੇ ਉਹ ਟੈਰਿਫ ਦਾ ਬੋਝ ਗਾਹਕਾਂ ਦੇ ਉੱਤੇ ਪਾਉਣ ਦੇ ਲਈ ਇਸ ਵੇਲੇ ਤਿਆਰ ਨਹੀਂ, ਉਹਨਾਂ ਨੇ ਕਹਿ ਦਿੱਤਾ। ਇੱਕ ਗੱਲਬਾਤ ਕਰਨੀ ਹੈ ਕਿ BC ਦੇ ਸਕੂਲਾਂ ਦਾ ਨਵਾਂ ਜਿਹੜਾ ਐਕੈਡੈਮਿਕ ਈਅਰ ਆ ਉਹ ਸ਼ੁਰੂ ਹੋ ਰਿਹਾ ਤੇ ਇਹਦੇ ਲਈ ਤੁਹਾਨੂੰ ਸੈੱਲਫੋਨ ਨਿਯਮ ਜਿਹੜੇ ਨੇ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ ਤੇ BC ਦੇ ਵਿੱਚ ਗਰਮੀ ਨੇ ਰਿਕਾਰਡ ਤੋੜਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਇੱਕ ਫੈਸਲਾ ਆਟਵਾ, ਸਿਟੀ ਆਫ ਆਟਵਾ ਨੇ ਫੈਸਲਾ ਕੀਤਾ ਆ ਕਿ 1 ਜਨਵਰੀ ਤੋਂ ਜਿੰਨੇ ਵੀ ਸਿਟੀ ਦੇ EMPLOYEES ਨੇ ਉਹਨਾਂ ਨੂੰ ਆਫਿਸ ਦੇ ਵਿੱਚ 5 ਦਿਨ ਹਫ਼ਤੇ ਦੇ ਵਿੱਚ ਆਉਣਾ ਜ਼ਰੂਰੀ ਹੈ। ਰੀਜ਼ਨ ਕੀ ਆ? ਸਿਟੀ ਅਫੀਸ਼ੀਅਲ ਇਹ ਕਹਿੰਦੇ ਆ ਕਿ ਇਹਦੇ ਨਾਲ ਜਿਹੜੇ ਵਰਕ ਪਲੇਸ ਕਲਚਰ ਆ ਦੁਬਾਰਾ ਸ਼ੁਰੂ ਹੋਊਗਾ, ਇਹਦੇ ਨਾਲ ਟੀਮ ਵਰਕ, ਇਹਦੇ ਨਾਲ ਜਿਹੜੀ ਸਿਰਜਣਾਤਮਕਤਾ ਆ ਜਾਂ ਜਿਹੜੀ ਮੈਂਟਰਸ਼ਿਪ ਆ ਉਹਦੇ ਵਿੱਚ ਵਾਧਾ ਹੋਊਗਾ। ਪ੍ਰੀਮੀਅਰ ਨੇ ਡੱਗ ਫੋਰਡ ਅੰਟੈਰੀਓ ਦੇ, ਉਹਨਾਂ ਨੇ ਇਸ ਕੰਮ ਲਈ ਆਟਵਾ ਦੀ ਸਿਫਤ ਕੀਤੀ ਆ, ਪ੍ਰੇਜ਼ ਕੀਤੀ ਆ ਕਿ ਇਹ ਬਹੁਤ ਚੰਗਾ ਕੰਮ ਆ ਤੇ ਇਹਦੇ ਨਾਲ ਹੀ ਉਹਨਾਂ ਨੇ ਫੈਡਰਲ ਸਰਕਾਰ ਨੂੰ ਬੇਨਤੀ ਕੀਤੀ ਆ। ਬੇਨਤੀ ਇਹ ਕੀਤੀ ਆ ਕਿ ਤੁਸੀਂ ਵੀ ਇਹ ਜ਼ਰੂਰੀ ਕਰ ਦਿਓ ਕਿ ਜਿਹੜੇ ਫੈਡਰਲ ਵਰਕਰ ਨੇ ਕੈਨੇਡਾ ਦੇ ਉਹ ਵੀ 5 ਦਿਨ ਦਫ਼ਤਰ ਦੇ ਵਿੱਚ ਆ ਕੇ ਕੰਮ ਕਰਨ। ਜਿਹੜਾ ਇਨ ਪਰਸਨ ਕੰਮ ਆ, ਪ੍ਰੀਮੀਅਰ ਡੱਗ ਫੋਰਡ ਦੇ ਨਜ਼ਰੀਏ ਦੇ ਅਨੁਸਾਰ ਇਹਦੇ ਨਾਲ ਜਿਹੜੀ ਸਾਂਝ ਆ, ਇਹਦੇ ਨਾਲ ਇੱਕ ਜਿਹੜੀ ਫੇਸ ਟੂ ਫੇਸ ਕਮਿਊਨੀਕੇਸ਼ਨ ਹੁੰਦੀ ਆ, ਇਹਦੇ ਨਾਲ ਮੈਂਟਰਿੰਗ ਹੁੰਦੀ ਆ ਔਰ ਉਹ ਵਧੀਆ ਤਰੀਕੇ ਨਾਲ ਹੁੰਦੀ ਆ ਰਿਮੋਟ ਵਰਕ ਦੇ ਨਾਲੋਂ। ਇਸ ਵੇਲੇ ਫੈਡਰਲ ਸਰਕਾਰ ਦੇ ਵਰਕਰ ਜਿਹੜੇ ਆ ਉਹਨਾਂ ਨੂੰ ਆਫਿਸ ਦੇ ਵਿੱਚ ਘੱਟੋ ਘੱਟ ਹਫ਼ਤੇ 'ਚੋਂ 3 ਦਿਨ ਆਉਣਾ ਜ਼ਰੂਰੀ ਆ। ਅੰਟੈਰੀਓ ਸਰਕਾਰ ਡੱਗ ਫੋਰਡ ਜਿਹੜੇ ਹੈਗੇ ਆ, ਪ੍ਰੀਮੀਅਰ ਫੋਰਡ ਨੇ ਪਹਿਲਾਂ ਹੀ ਅਨਾਉਂਸ ਕੀਤਾ ਆ ਕਿ ਅੰਟੈਰੀਓ ਦੇ ਪ੍ਰੋਵਿੰਸ਼ੀਅਲ ਵਰਕਰ ਜਿਹੜੇ ਆ ਆਫਿਸ ਦੇ ਵਿੱਚ 4 ਦਿਨ ਹਫ਼ਤੇ ਦੇ ਵਿੱਚ ਆਉਣ ਨਵੰਬਰ ਤੇ, ਤੇ 5 ਦਿਨ ਜਿਹੜੇ ਆ ਫਿਰ ਇਹ ਜਨਵਰੀ ਤੋਂ ਸ਼ੁਰੂ ਹੋ ਜਾਣ। ਜਿਹੜੇ ਆਟਵਾ ਦੇ ਮੇਅਰ ਨੇ ਮਾਰਕ ਸਟਲਿਫ, ਉਹਨਾਂ ਨੇ ਕਿਹਾ ਕਿ 5 ਦਿਨ ਕੰਮ ਆਫਿਸ ਦੇ ਵਿੱਚ ਇਹ ਆ ਕਿ ਅਸੀਂ ਇਕੱਠੇ ਰਲ ਕੇ ਜਿਹੜੀ ਇੱਕ ਵਧੀਆ ਟੀਮ ਬਣਾਉਣੀ ਚਾਹੁੰਦੇ ਆ ਤੇ ਆਪਣਾ ਕਲਚਰ ਇੰਪਰੂਵ ਕਰਨਾ ਚਾਹੁੰਦੇ ਆ। ਜਿਹੜੇ ਸਿਟੀ ਵਰਕਰ ਨੇ ਉਹ ਆਲਰੇਡੀ ਔਨ ਸਾਈਟ ਨੇ, ਲਗਭਗ 85% ਆਟਵਾ ਦੇ ਜਿਹੜੇ ਸਿਟੀ EMPLOYEES ਨੇ, ਕੋਈ ਬੱਸ ਡਰਾਈਵਰ ਆ ਜਾਂ ਪੈਰਾਮੈਡਿਕਸ ਆ, ਫਾਇਰ ਫਾਈਟਰ ਆ ਜਾਂ ਜਿਹੜੇ ਰਿਕ੍ਰੀਏਸ਼ਨ ਜਿਹੜੇ ਸਟਾਫ ਆ, ਉਹ ਪਹਿਲਾਂ ਹੀ ਇਨ ਪਰਸਨ ਕੰਮ ਕਰਦੇ ਆ, ਉਹ ਤੇ ਰਿਮੋਟਲੀ ਕੰਮ ਕਰ ਹੀ ਨਹੀਂ ਸਕਦੇ।
ਜਿਹੜੀਆਂ ਵੱਡੀਆਂ ਪ੍ਰਾਈਵੇਟ ਕੰਪਨੀਆਂ ਨੇ, ਕੈਨੇਡੀਅਨ ਕੰਪਨੀਆਂ ਨੇ ਖਾਸ ਕਰ, ਜਿਵੇਂ TD ਆ, RBC ਆ, ਸਕੋਸ਼ੀਆ ਬੈਂਕ ਆ, ਰੋਜਰਸ ਆ, ਇਹ ਪੁਸ਼ ਕਰ ਰਹੇ ਆ ਮੁਲਾਜ਼ਮਾਂ ਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਵੀ ਬੈਕ ਟੂ ਆਫਿਸ ਆ ਜਾਓ, 4 ਦਿਨ ਜਿਹੜਾ ਹਫਤੇ ਦੇ ਵਿੱਚ ਹੋਣ ਤੇ 5 ਦਿਨ ਜਲਦੀ ਤੋਂ ਜਲਦੀ। ਓਵਰਆਲ ਸਰਕਾਰ ਦੇ ਵਿੱਚ ਤੇ ਕੰਪਨੀਆਂ ਇਹ ਬਲੀਵ ਕਰਦੀਆਂ ਕਿ ਵਰਕਰਾਂ ਨੂੰ ਕੰਮ ਦੇ ਉੱਤੇ ਵਾਪਸ ਬੁਲਾਉਣ ਦੇ ਨਾਲ ਕਹਿ ਲਓ ਕਿ ਟੀਮ ਸਪਿਰਿਟ ਵਧੂਗੀ, ਇਨੋਵੇਸ਼ਨ ਵਧੂਗੀ। ਇੱਥੋਂ ਤੱਕ ਕਿ ਕਈ ਜਿਹੜੇ EMPLOYEES ਨੇ ਉਹ ਹਾਈਬ੍ਰਿਡ ਜਾਂ ਰਿਮੋਟ ਵਰਕ ਨੂੰ ਵੀ ਪ੍ਰੈਫਰ ਕਰਦੇ ਨੇ। ਇਹ ਮਾਮਲਾ ਕੈਨੇਡਾ ਦੇ ਵਿੱਚ ਬਹੁਤ ਵੱਡਾ ਰਿਹਾ ਪਿਛਲੇ ਸਮੇਂ ਦੇ ਵਿੱਚ। ਜਦੋਂ ਕੋਵਿਡ ਹੋਇਆ, ਘਰੋਂ ਕੰਮ ਕਰਨ ਦੀ ਇਜਾਜ਼ਤ ਦੇ ਦਿੱਤੀ ਕਿ ਜਿਹੜਾ ਕੋਈ ਵੀ ਕਰ ਸਕਦਾ ਕਰ ਲਵੇ। ਉਹਦੇ ਤੋਂ ਬਾਅਦ ਮੁਲਾਜ਼ਮ ਕੰਮ ਤੇ ਆਉਣ ਨੂੰ ਤਿਆਰ ਨਹੀਂ, ਕਈ ਕੰਪਨੀਆਂ ਹੀ ਸੱਦਣ ਨੂੰ ਤਿਆਰ ਨਹੀਂ ਸੀ, ਪਰ ਹੁਣ ਜਿੱਦਾਂ ਆਟਵਾ, ਸਿਟੀ ਆਫ ਆਟਵਾ ਨੇ ਕਿਹਾ ਵੀ ਤੁਸੀਂ ਆ ਜਾਓ, ਉਹਨਾਂ ਨੇ 5 ਜ਼ਰੂਰੀ ਕਰਤਾ। ਪ੍ਰੀਮੀਅਰ ਡੱਗ ਫੋਰਡ ਨੇ ਜਿਹੜੇ ਪ੍ਰੋਵਿੰਸ਼ੀਅਲ ਵਰਕਰ ਆ ਉਹਨਾਂ ਨੂੰ ਕਿਹਾ ਹੈ ਕਿ ਤੁਸੀਂ 1 ਜਨਵਰੀ ਤੋਂ 5 ਦਿਨ ਹਫ਼ਤੇ 'ਚ ਆਉਣਾ, ਤੇ ਇਹ ਮੰਗ ਕੀਤੀ ਆ ਕਿ ਫੈਡਰਲ ਸਰਕਾਰ ਵੀ ਆਪਣੇ ਮੁਲਾਜ਼ਮਾਂ ਨੂੰ ਕਹਿ ਦੇਵੇ ਕਿ ਤੁਸੀਂ ਵੀ 5 ਦਿਨ ਕੰਮ ਤੇ ਆਉਣਾ। ਵਰਕਰ ਇਹ ਕਹਿੰਦੇ ਆ ਵੀ ਸਾਡੇ ਪੈਸੇ ਬਚਦੇ ਆ ਘਰੋਂ ਕੰਮ ਕਰਨ ਨੂੰ, ਆਉਣ ਜਾਣ ਦਾ ਖਰਚਾ, ਟਾਈਮ, ਉੱਥੇ ਜਾ ਕੇ ਬਾਹਰੋਂ ਰੋਟੀ ਪਾਣੀ ਖਾਣਾ, ਕੋਈ ਚਾਹ ਪੀਣੀ, ਕੌਫੀ ਪੀਣੀ, ਉਹਦਾ ਖਰਚਾ, ਹੋਰ ਕੱਪੜੇ ਦਾ ਖਰਚਾ, ਕਿੰਨੇ ਖਰਚੇ ਆ ਜਿਹੜੇ ਇਹਨਾਂ ਦੇ ਜਦੋਂ ਇੱਕ ਇੱਕ ਕਰਕੇ ਜੋੜਦੇ ਆ ਤਾਂ ਕਿੰਨੇ ਹੀ ਖਰਚੇ ਬਚ ਜਾਂਦੇ ਆ। ਤੇ ਉਹ ਕਹਿੰਦੇ ਕੰਮ ਅਸੀਂ ਪੂਰਾ ਕਰ ਰਹੇ ਵੀ ਸਾਨੂੰ ਤੁਸੀਂ ਦਫ਼ਤਰ ਸੱਦ ਕੇ ਕਰਾਉਣਾ ਕੀ ਆ। ਪਰ ਹੁਣ ਇਹ ਘਰੋਂ ਕੰਮ ਤੇ ਸਾਰੇ ਨਹੀਂ ਕਰ ਸਕਦੇ, ਇਸ ਕਰਕੇ ਸਰਕਾਰਾਂ ਤੇ ਕੰਪਨੀਆਂ ਬਹੁਤ ਇਸ ਸਟਰਗਲ ਕਰ ਰਹੀਆਂ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਫ਼ਤਰਾਂ ਦੇ ਵਿੱਚ ਸੱਦਿਆ ਜਾਵੇ। ਥੋੜ੍ਹੇ ਹੌਲੀ ਹੌਲੀ ਆਉਣੇ ਸ਼ੁਰੂ ਹੋ ਗਏ ਆ ਤੇ ਹੁਣ ਜਿਵੇਂ ਪ੍ਰੀਮੀਅਰ ਡੱਗ ਫੋਰਡ ਨੇ ਕਿਹਾ, ਜੇਕਰ ਫੈਡਰਲ ਸਰਕਾਰ ਜ਼ਰੂਰੀ ਕਰ ਦਿੰਦੀ ਹੈ ਤਾਂ ਘੱਟੋ ਘੱਟ ਫੈਡਰਲ ਮੁਲਾਜ਼ਮ ਹਫ਼ਤੇ 'ਚ 5 ਦਿਨ ਦਫ਼ਤਰ 'ਚ ਆ ਕੇ ਕੰਮ ਕਰਨਾ ਸ਼ੁਰੂ ਜ਼ਰੂਰ ਕਰ ਦੇਣਗੇ। ਅਗਲੀ ਗੱਲਬਾਤ ਅਮਰੀਕਾ ਦੇ ਵਿੱਚ ਇੱਕ ਆਪਾਂ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਆ ਕਿ 29 ਅਗਸਤ ਤੋਂ, ਯਾਨੀ ਕਿ ਪਰਸੋਂ ਤੋਂ ਅਮਰੀਕਾ ਨੇ ਇੱਕ ਟੈਕਸ ਐਗਜ਼ੰਪਸ਼ਨ ਖਤਮ ਕਰਨੀ ਆ। ਜਿਹੜੇ ਨਾ $800 ਤੋਂ ਘੱਟ ਕੀਮਤ ਵਾਲਾ ਸਮਾਨ ਹੁੰਦਾ ਕਿਸੇ ਵੀ ਬਾਹਰਲੇ ਦੇਸ਼ ਤੋਂ ਅਮਰੀਕਾ ਦੇ ਵਿੱਚ ਆਉਂਦਾ, ਇਹ ਉਹਦੇ ਤੇ ਟੈਕਸ ਨਹੀਂ ਲਾਉਂਦੇ। ਇਹਦਾ ਮਤਲਬ ਇਹ ਆ ਕਿ ਸਸਤਾ ਪੈਂਦਾ। ਜਿਹੜਾ ਹੁਣ ਇਹ ਰਾਸ਼ਟਰਪਤੀ ਟਰੰਪ ਦੇ ਜਿਹੜੇ ਸ਼ਾਸਨ ਦੇ ਦੌਰਾਨ ਇਹਨਾਂ ਨੇ ਇਹ ਕਰ ਦਿੱਤਾ ਕਿ ਅਸੀਂ ਇਹਨੂੰ ਖਤਮ ਕਰ ਰਹੇ ਹਾਂ। ਹੁਣ $100 ਕਰ ਦਿੱਤਾ ਉਹਨਾਂ ਨੇ ਕਿ $100 ਤੋਂ ਘੱਟ ਵਾਲੀ ਚੀਜ਼ ਜਾਂ ਕੋਈ ਗਿਫਟ ਆ ਜਾਂ ਕੁਝ ਵੀ ਡਾਕ ਦੇ ਵਿੱਚੋਂ ਆਉਂਦਾ, ਉਹਦੇ ਤੇ ਟੈਕਸ ਅਸੀਂ ਨਹੀਂ ਲਾਵਾਂਗੇ, ਪਰ ਜੇ $100 ਤੋਂ ਉੱਤੇ ਆ ਤਾਂ ਉਹਦੇ ਤੇ ਟੈਰਿਫ ਲੱਗੂਗਾ, ਉਹਦੇ ਤੇ ਟੈਕਸ ਲੱਗੂਗਾ, ਤੇ ਮਤਲਬ ਚੀਜ਼ ਮਹਿੰਗੀ ਹੋਊਗੀ। ਹੁਣ ਇਹ ਸਾਰੇ ਕੁਛ ਦੇ ਕਿਉਂਕਿ ਰਾਸ਼ਟਰਪਤੀ ਟਰੰਪ ਦਾ ਮੰਨਣਾ ਇਹ ਆ ਕਿ ਇਹਨਾਂ ਪੈਕਟਾਂ ਦੇ ਵਿੱਚ ਬਾਹਰਲੇ ਦੇਸ਼ਾਂ ਤੋਂ ਡਰੱਗ ਆਉਂਦੀ ਆ ਜਾਂ ਗਲਤ ਕੰਮ ਇੱਥੇ ਕੀਤੇ ਜਾਂਦੇ ਆ। ਹੁਣ ਇਹ ਸਾਰੇ ਕੁਛ ਦੇ ਵਿੱਚ $100 ਤੋਂ ਘੱਟ ਵਾਲੇ ਗਿਫਟ ਉਹਨਾਂ ਨੇ ਛੱਡ ਦਿੱਤੇ ਤੇ ਟੈਰਿਫ ਉਹਨਾਂ ਨੇ ਇਹ ਦੱਸਿਆ ਕਿ ਕੋਈ ਵੀ $100 ਤੋਂ ਉੱਤੇ ਹੋਈ ਤੇ ਉਹਦੇ ਤੇ 15% ਟੈਰਿਫ ਯੂਰਪੀਅਨ ਕੰਟਰੀਜ਼ ਦੇ ਲਈ, ਤੇ ਜੇ ਕੋਈ ਇੰਡੀਆ ਤੋਂ ਆਉਂਦਾ ਤਾਂ ਉਹਦੇ ਤੇ 50% ਟੈਰਿਫ ਲੱਗੂਗਾ। ਦੂਜਾ ਇਹ ਆ ਕਿ ਆਈਟਮ ਭਾਵੇਂ ਕੋਈ $100 ਤੋਂ ਥੱਲੇ ਹੋਵੇ, ਉਹਨੂੰ ਕਸਟਮ ਇੰਸਪੈਕਸ਼ਨ ਮਤਲਬ ਉਹਦੀ ਹੋਊਗੀ ਆਹ ਵਜਾਉਣ ਦੇ ਲਈ, ਕੋਈ ਬਿਜ਼ਨਸ ਗੁੱਡਸ ਜਾਂ ਕੋਈ ਹੋਰ ਚੀਜ਼ਾਂ ਆ ਉਹਨਾਂ ਸਾਰੀਆਂ ਦੇ ਉੱਤੇ। ਹੁਣ ਇਹ ਸਾਰੇ ਕੁਛ ਦਾ ਜਿਹੜੀਆਂ ਕੰਟਰੀ, ਹੁਣ ਦੇਸ਼ਾਂ ਨੇ ਕੀ ਕੀਤਾ, ਆਪਣੀਆਂ ਸਰਵਿਸਿਜ਼ ਬੰਦ ਕਰਤੀਆਂ। India, UK, France, Germany, Italy, Japan, China, Australia, New Zealand, Russia, South Korea, Switzerland ਤੇ ਹੋਰ ਕਿੰਨੇ ਦੇਸ਼ ਆ। ਅਗਲਾ ਸਟੈਪ ਇਹ ਆ ਕਿ ਜਿਹੜੀ ਯੂਐਨਜ਼ ਯੂਨੀਵਰਸਲ ਪੋਸਟਲ ਯੂਨੀਅਨ ਆ, ਉਹ ਨੈਗੋਸ਼ੀਏਟ ਕਰ ਰਿਹਾ ਇਸ ਗੱਲ ਦੇ ਉੱਤੇ ਅਮਰੀਕਾ ਦੇ ਨਾਲ ਕਿ ਥੋੜਾ ਜਿਹਾ ਪ੍ਰੋਸੈਸ ਸਮੂਥ ਕੀਤਾ ਜਾਵੇ। ਹੁਣ ਇਹ ਸਾਰੇ ਮਾਮਲੇ ਦੇ ਵਿੱਚ ਜਿਹੜਾ ਕੈਨੇਡਾ ਦੇ ਉੱਤੇ ਕੀ ਅਸਰ ਪੈ ਰਿਹਾ, ਇਹ ਮਹੱਤਵਪੂਰਨ ਚੀਜ਼ ਆ, ਜਿਹੜਾ 29 ਅਗਸਤ ਤੋਂ ਇਹ ਨਵਾਂ ਨਿਯਮ ਆ। ਸੋ ਜਿਹੜੇ ਵੀ ਮਤਲਬ ਲੋ ਵੈਲਿਊਡ ਪੈਕਟ ਨੇ, ਉਹ ਡਿਊਟੀ ਫ੍ਰੀ ਹੁਣ ਮਤਲਬ ਸਾਰੇ ਪੈਕਟਸ ਕੈਨੇਡਾ ਤੋਂ ਅਮਰੀਕਾ ਨੂੰ ਜਾਣਗੇ ਤਾਂ ਉਹਨਾਂ ਨੂੰ ਇੰਪੋਰਟ ਪੇ ਕਰਨਾ ਪਊਗਾ। ਜਿਹੜੇ ਵੀ ਪੈਕੇਜ ਜਿਹੜੇ ਨੇ ਉਹ ਕੈਨੇਡਾ ਤੋਂ ਅਮਰੀਕਾ ਨੂੰ ਜਾਣਗੇ, ਉਹਨਾਂ ਨੂੰ ਡਿਊਟੀ ਪੇ ਕਰਨੀ ਪਊਗੀ। ਜਿਹੜੇ ਸਮਾਲ ਕੈਨੇਡੀਅਨ ਸੈਲਰਸ ਨੇ, ਸਪੈਸ਼ਲੀ ਈ-ਕਾਮਰਸ ਜਾਂ ਜਿਹੜੇ ਦੂਜੇ ਆਰਟਿਸਨਸ ਨੇ, ਜਿਹੜੇ ਡਾਇਰੈਕਟ ਟੂ ਕੰਜ਼ਿਊਮਰ ਮਾਡਲ ਦੇ ਨਾਲ ਚੱਲਦੇ ਆ, ਉਹਨਾਂ ਨੂੰ ਫਿਰ ਇਹਦੀ ਕੀਮਤ ਦੇਣੀ ਪਊਗੀ, ਕਿਉਂਕਿ ਪੇਪਰ ਵਰਕ ਜਾਂ ਹਾਇਰ ਪ੍ਰਾਈਸਿਸ ਤੇ ਉਹਦੇ ਨਾਲ ਜਿਹੜੀ ਆ ਉਹਨਾਂ ਦੀ ਸੇਲ ਜਿਹੜੀ ਅਮਰੀਕਾ ਦੇ ਵਿੱਚ ਕਰਦੇ ਸੀ, ਉਹ ਜਿਹੜੀ ਪਹਿਲਾਂ ਸੌਖੀ ਹੋ ਜਾਂਦੀ ਸੀ, ਉਹ ਔਖੀ ਹੋ ਜੂਗੀ। ਕੈਨੇਡਾ ਪੋਸਟ ਇਹਨਾਂ ਦਾ ਜਿਹੜੇ ਪਾਰਟਨਰ ਹੈਗੇ ਆ, ਉਹਨਾਂ ਦੇ ਨਾਲ ਕੰਮ ਕਰ ਰਹੇ ਆ ਕਿ ਕੋਈ ਪ੍ਰੀਪੇਡ ਡਿਊਟੀ ਆਨਲਾਈਨ ਜਿਹੜੀ ਪੈਕੇਜ ਜਿਹੜੀ ਸ਼ਿਪ ਕੀਤੇ ਜਾਂਦੇ, ਉਹ ਤੋਂ ਪਹਿਲਾਂ ਕੋਈ ਗੱਲਬਾਤ ਕੀਤੀ ਜਾਵੇ ਤਾਂ ਕਿ ਅਮਰੀਕਾ ਦੇ ਜਿਹੜੇ ਨਵੇਂ ਨਿਯਮ ਨੇ ਉਹਨਾਂ ਦੇ ਨਾਲ ਇਹ ਅਲਾਈਨ ਹੋ ਕੇ ਚੱਲ ਸਕਣ। ਜਿਹੜਾ ਵੀ ਪੈਕੇਜ ਕੈਨੇਡਾ ਤੋਂ ਜਾਂਦਾ, ਉਹਨੂੰ ਜਾਂ ਤਾਂ ਸਟੈਂਡਰਡ ਟੈਰਿਫ ਰੇਟ ਦੇਣਾ ਪਊਗਾ ਉਸ ਪ੍ਰੋਡਕਟ ਦੇ ਉੱਤੇ, ਜਿਹੜਾ ਟੈਂਪਰੇਰੀ ਫਲੈਟ ਰੇਟ ਆ 80, 160 ਤੇ $200, ਡਿਪੈਂਡਿੰਗ ਕਿ ਟੈਰਿਫ ਦਾ ਲੈਵਲ ਕੀ ਆ ਫਰਵਰੀ 2026 ਤੋਂ। ਵੱਡਾ ਅਸਰ ਇਹਦਾ ਛੋਟੀਆਂ ਆਈਟਮ ਦੇ ਉੱਤੇ ਆ। ਮੰਨ ਲਓ $30 ਦਾ ਕੋਈ ਸਲੀਪਰ ਦਾ ਪੇਅਰ ਆ ਜਾਣਾ ਆ, ਉਹ ਵੀ ਬਹੁਤ ਸਾਰਾ ਮਹਿੰਗਾ ਹੋ ਜਾਣਾ, ਕਿਉਂਕਿ ਇਸ ਕੇਸ ਦੇ ਵਿੱਚ ਜਿਹੜੇ $37 ਆ, ਉਹ ਜਿਹੜਾ ਮੰਨ ਲਓ ਵੱਧ ਕੇ $60 ਟੋਟਲ ਤੇ ਚਲੇ ਜਾਣਾ ਆ, ਕਿਉਂਕਿ ਡਿਊਟੀਆਂ ਲੱਗਣੀਆਂ ਤੇ ਨਾਲ ਉਹਦੇ ਹੋਰ ਫੀਸਾਂ ਪੈ ਜਾਣੀਆਂ। ਸੋ ਮਸਲਾ ਥੋੜਾ ਜਿਹਾ ਵੱਡਾ ਆ ਤੇ ਇਹਦਾ ਅਸਰ ਓਵਰਆਲ ਕੈਨੇਡਾ ਦੇ ਉੱਤੇ ਵੀ ਮਾੜਾ ਪੈ ਰਿਹਾ।
ਟੈਰਿਫ ਦੇ ਮਾਮਲੇ ਦੇ ਵਿੱਚ ਇੱਕ ਹੋਰ ਗੱਲਬਾਤ, ਜਿਹੜੇ 40% ਕੈਨੇਡੀਅਨ ਬਿਜ਼ਨਸ ਨੇ, ਉਹ ਕਹਿੰਦੇ ਵੀ ਉਹ ਟੈਰਿਫ ਦੀ ਜਿਹੜੀ ਹਾਇਰ ਕਾਸਟ ਆ, ਜਿਹੜੀ ਅਮਰੀਕਾ ਨੇ ਉਹਦੇ ਉੱਤੇ ਲਾਉਣੀ ਆ, ਉਹ ਅਗਲੇ ਸਾਲ ਆਪਣੇ ਕਸਟਮਰ ਤੇ ਪਾਸ ਔਨ ਕਰ ਦੇਣਗੇ। 15% ਜਿਹੜੇ ਬਿਜ਼ਨਸ ਕਹਿੰਦੇ ਆ ਕਿ ਉਹ ਪਾਸ ਔਨ ਨਹੀਂ ਕਰਨਗੇ, ਜਦੋਂ ਕਿ 27% ਕਹਿੰਦੇ ਆ ਕਿ ਉਹਨਾਂ ਨੂੰ ਜਿਹੜੀ ਮਤਲਬ ਲੱਗਦਾ ਆ ਕਿ ਟੈਰਿਫ ਦਾ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੋਊਗਾ। 53% ਜਿਹੜੇ ਬਿਜ਼ਨਸ ਨੇ, ਉਹਨਾਂ ਨੂੰ ਇਹ ਲੱਗਦਾ ਆ ਕਿ ਉਹ ਅਗਲੇ ਸਾਲ ਦੇ ਉੱਤੇ ਜਿਹੜੇ ਆ ਉਹ ਆਪਰੇਟ ਕਰਦੇ ਰਹਿਣਗੇ, ਵੀ ਉਹ ਆਪਰੇਟ ਕਰਦੇ ਰਹਿਣਗੇ ਘੱਟੋ ਘੱਟ ਅਗਲੇ ਸਾਲ ਲਈ, ਜੇ ਟੈਰਿਫ ਜਿੱਦਾਂ ਹੈਗੇ ਆ ਇਸੇ ਤਰੀਕੇ ਨਾਲ ਰਹਿੰਦੇ। ਮਾਮਲਾ ਕੀ ਆ? ਟੈਰਿਫ ਦਾ ਮਤਲਬ ਆ ਜਿਹੜੀ ਵੀ ਚੀਜ਼ ਜਾਣੀ ਆ ਜਾਂ ਆਉਣੀ ਆ, ਉਹਦੇ ਉੱਤੇ ਟੈਕਸ। ਹੁਣ ਮੰਨ ਲਓ ਕੋਈ ਚੀਜ਼ ਕੈਨੇਡਾ ਦੇ ਵਿੱਚ ਬਿਜ਼ਨਸ ਕਰ ਰਿਹਾ ਕੋਈ ਬੰਦਾ, ਉਹਨੂੰ ਚੀਜ਼ ਮਹਿੰਗੀ ਪੈ ਰਹੀ ਆ। ਪਹਿਲਾਂ ਉਹ $100 ਦੀ ਸੀ, ਟੈਰਿਫ ਕਰਕੇ ਉਹਨੂੰ 125 ਦੀ ਪੈਣ ਲੱਗ ਪਈ। ਹੁਣ ਉਹ ਕੀ ਕਰੂਗਾ? 40% ਕਹਿੰਦੇ ਵੀ ਜਿਹੜੀ ਸਾਨੂੰ 125 ਦੀ ਪੈਂਦੀ, ਅਸੀਂ ਸਿੱਧੀ ਕਸਟਮਰ ਨੂੰ 125 ਦੀ ਕਰ ਦੇਣੀ ਹੈ, ਸਾਡਾ ਉਹਦੇ 'ਚ ਕੋਈ ਲੈਣਾ ਦੇਣਾ ਨਹੀਂ। ਕੁਛ ਜਿਹੜੀ ਆ ਬਿਜ਼ਨਸ ਕੀ ਕਰਦੇ ਆ, ਉਹ ਦੇਖ ਲੈਂਦੇ ਆ ਕਿ ਟੈਂਪਰੇਰੀ ਆ, ਵੀ ਇਹ ਵਕਤੀ ਤੌਰ ਦੇ ਉੱਤੇ ਟੈਰਿਫ ਲੱਗਿਆ, ਹੋ ਸਕਦਾ ਅੱਗੇ ਜਾ ਕੇ ਠੀਕ ਹੋ ਜਾਣ। ਉਹ ਜਿਹੜਾ ਘਾਟਾ ਪੈਣਾ ਉਹਨਾਂ ਨੂੰ ਮਹਿੰਗਾ ਖਰੀਦਣ ਦਾ, ਉਹ ਆਪ ਝੱਲ ਲੈਂਦੇ ਆ, ਕਸਟਮਰ ਤੇ ਨਹੀਂ ਪੈਣ ਦਿੰਦੇ ਹੈ। ਹਾਲਾਂਕਿ ਹੈ ਉਹ ਵੀ ਇੱਕ ਸਟ੍ਰੈਟਜੀ ਦਾ ਹਿੱਸਾ ਹੀ, ਕਿਉਂਕਿ ਉਹ ਕਸਟਮਰ ਤੇ ਨਹੀਂ ਪੈਣ ਦਿੰਦੇ। ਜਿਹੜਾ ਕਸਟਮਰ ਆ, ਉਹਨੂੰ ਉਹ ਚੀਜ਼ ਸਸਤੀ ਮਿਲਦੀ ਹੈ, ਦੂਜੇ ਜਿਹੜੇ ਕਸਟਮਰ ਦੇ ਉੱਤੇ ਪਾਸ ਔਨ ਕਰ ਰਹੇ ਆ, ਉਹਨਾਂ ਦੀ ਚੀਜ਼ ਮਹਿੰਗੀ ਹੁੰਦੀ ਹੈ, ਇਸ ਕਰਕੇ ਕਸਟਮਰ ਉਹਨਾਂ ਦੇ ਕੋਲ ਆ ਜਾਂਦਾ। 5-6% ਬਿਜ਼ਨਸ ਇਹ ਵੀ ਕਹਿੰਦੇ ਆ ਕਿ ਉਹ ਅਗਲੇ 12 ਮਹੀਨੇ ਸਰਵਾਈਵ ਨਹੀਂ ਕਰ ਸਕਦੇ ਜਿਸ ਤਰ੍ਹਾਂ ਟੈਰਿਫ ਦਾ ਐਨਵਾਇਰਮੈਂਟ ਬਣਿਆ। 41% ਬਿਜ਼ਨਸ ਇਹ ਕਹਿੰਦੇ ਆ ਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ ਉਹ ਕਿੰਨਾ ਚਿਰ ਚੱਲ ਸਕਦੇ ਆ ਜੇ ਟੈਰਿਫ ਐਸੇ ਤਰੀਕੇ ਦੇ ਨਾਲ ਚੱਲਦਾ ਰਿਹਾ। ਜਿਹੜੇ 52% ਬਿਜ਼ਨਸ ਨੇ ਕਿਹਾ ਵੀ ਜੇ ਟੈਰਿਫ ਲੱਗੇ ਰਹੇ ਤੇ ਅਸੀਂ ਆਪਣੀ ਸਟਾਫਿੰਗ ਮੇਨਟੇਨ ਕਰ ਸਕਦੇ ਹਾਂ ਘੱਟੋ ਘੱਟ ਇੱਕ ਸਾਲ ਦੇ ਲਈ, ਜੇ ਟੈਰਿਫ ਇਸ ਤਰ੍ਹਾਂ ਹੀ ਰਹਿੰਦੇ ਆ, ਜਦੋਂ ਕਿ ਬਾਕੀ ਸ਼ਾਇਦ ਸਟਾਫ ਵੀ ਪੂਰਾ ਨਾ ਕਰ ਸਕਣ। 8% ਕਹਿੰਦੇ ਆ ਕਿ ਉਹ ਸਟੈਡੀ ਰੱਖਣਗੇ ਇੱਕ ਸਾਲ ਤੋਂ ਘੱਟ। 40% ਜਿਹੜੇ ਇਹਦੇ ਬਾਰੇ ਅਨਸ਼ੋਰ ਨੇ। 67% ਜਿਹੜੇ ਬਿਜ਼ਨਸ ਨੇ, ਹਜੇ ਵੀ ਉਹ ਕਿਸੇ ਨਾ ਕਿਸੇ ਤਰ੍ਹਾਂ ਬੜੇ ਮਤਲਬ ਆਸਵੰਦ ਨੇ ਫਿਊਚਰ ਦੇ ਲਈ। ਪਹਿਲਾਂ ਇਹ 70% ਸੀ ਜਿਹੜੇ ਕਹਿੰਦੇ ਕਿ ਅਸੀਂ ਆਸਵੰਦ ਆ, ਹੁਣ ਕਹਿੰਦੇ 67% ਕਿ ਅਸੀਂ ਆਸਵੰਦ ਆ। 14% ਜਿਹੜੇ ਬਿਜ਼ਨਸ, ਉਹ ਕਹਿੰਦੇ ਸਾਡੀ ਸੇਲ ਵਧੂਗੀ ਅਗਲੇ ਜਿਹੜੇ 3 ਮਹੀਨਿਆਂ ਦੇ ਵਿੱਚ, ਪਰ 19% ਕਹਿੰਦੇ ਆ ਕਿ ਸੇਲ ਘਟੂਗੀ। ਸੋ ਚੈਲੰਜ ਬਹੁਤ ਸਾਰੇ ਨੇ। ਵੱਡੀ ਪ੍ਰੋਬਲਮ ਇਹ ਆ ਕਿ ਮਹਿੰਗਾਈ, ਸਕਿਲਡ ਵਰਕਰ ਹਾਇਰ ਕਰਨੇ ਤੇ ਜਿਹੜੀ ਇਨਪੁੱਟ ਕਾਸਟ ਆ ਜਦੋਂ ਵੱਧ ਜਾਂਦੀ ਆ ਤਾਂ ਫਿਰ ਅਸਰ ਸਾਰੇ ਕੁਛ ਦੇ ਉੱਤੇ ਪੈਂਦਾ। ਜਿੰਨਾ ਜਿੰਨਾ ਟੈਰਿਫ ਦਾ ਅਸਰ ਹੈਗਾ ਆ, ਲਗਭਗ 41% ਨੇ, 40-41% ਨੇ ਉਹ ਕੰਜ਼ਿਊਮਰ ਨੂੰ ਅੱਗੇ ਪਾਸ ਕਰ ਦੇਣਾ।
ਅਗਲੀ ਗੱਲਬਾਤ, BC ਦੇ ਸਕੂਲਾਂ ਦੇ ਵਿੱਚ ਹੁਣ ਜਿਹੜਾ ਨਵਾਂ ਵਰ੍ਹਾ ਸ਼ੁਰੂ ਹੋ ਰਿਹਾ 3 ਸਤੰਬਰ ਤੋਂ, ਤੇ BC ਦੇ ਸਕੂਲ ਹਜੇ ਵੀ ਬਹੁਤ ਸਟ੍ਰਿਕਟ ਸੈੱਲਫੋਨ ਪਾਲਿਸੀ ਹੈ ਇਹਨਾਂ ਦੀ ਕਲਾਸਰੂਮ ਦੇ ਵਿੱਚ, ਦੂਜਾ ਸਾਲ ਆਏ ਲਗਾਤਾਰ। ਸੋ ਜੇ ਤੁਹਾਡੇ ਬੱਚੇ ਸਕੂਲ ਦੇ ਵਿੱਚ ਜਾ ਰਹੇ ਨੇ ਤੇ ਘੱਟੋ ਘੱਟ ਤੁਹਾਨੂੰ ਜਿਹੜੇ ਸੈੱਲ ਫੋਨ ਦੇ ਨਿਯਮ ਨੇ, ਇਹਨਾਂ ਸੰਬੰਧੀ ਜ਼ਰੂਰ ਪਤਾ ਹੋਣਾ ਚਾਹੀਦਾ। ਪ੍ਰੋਵਿੰਸ ਨੇ ਜਿਹੜੇ ਸਾਰੇ 60 ਸਕੂਲ ਡਿਸਟ੍ਰਿਕਟਸ ਨੇ, ਉਹਨਾਂ ਨੂੰ ਕਿਹਾ ਕਿ ਤੁਸੀਂ ਫੋਨ ਜਾਂ ਜਿਹੜੀਆਂ ਟੈਬਲੇਟਸ ਨੂੰ ਰਿਸਟ੍ਰਿਕਟ ਕਰੋ, ਪਰ ਹਰ ਇੱਕ ਡਿਸਟ੍ਰਿਕਟ ਜਿਹੜੀ ਆ, ਈਵਨ ਹਰ ਇੱਕ ਜਿਹੜਾ ਟੀਚਰ ਆ, ਉਹ ਡਿਸਾਈਡ ਕਰ ਸਕਦਾ ਵੀ ਮੈਂ ਕਰਨਾ ਕੀ ਆ। ਉਹਦੀ ਡਿਸਕ੍ਰਿਸ਼ਨ ਦੇ ਉੱਤੇ ਆ, ਉਹਦੇ ਉੱਤੇ ਆ ਕਿ ਉਹਨੇ ਕੀ ਕਰਨਾ ਆ। ਐਕਸਪੈਕਟੇਸ਼ਨ ਤਾਂ ਇਹ ਆ, ਸਟੂਡੈਂਟ ਡਿਵਾਈਸ ਯੂਜ਼ ਕਰ ਸਕਦੇ ਆ ਜੇ ਉਹਨਾਂ ਨੂੰ ਐਕਸੈਸਿਬਿਲਟੀ ਲਈ ਚਾਹੀਦਾ, ਮੈਡੀਕਲ ਲਈ ਚਾਹੀਦਾ ਜਾਂ ਕਿਸੇ ਹੈਲਥ ਰੀਜ਼ਨ ਲਈ ਚਾਹੀਦਾ। ਟੀਚਰ ਜਿਹੜੇ ਆ, ਉਹ ਚੂਜ਼ ਕਰ ਸਕਦੇ ਆ ਕਿ ਉਹਨੇ ਸੈੱਲ ਫੋਨ, ਟੈਬਲੇਟ ਜਾਂ ਇਹਨੂੰ ਲਰਨਿੰਗ ਟੂਲ ਵਜੋਂ ਜਾਂ ਡਿਜੀਟਲ ਲਿਟਰੇਸੀ ਲਈ ਵਰਤਣਾ ਹੈ ਜਾਂ ਨਹੀਂ, ਪਰ ਉਹ ਵੀ ਉਹਦੇ ਲਈ ਵੀ ਜੇ ਉਹ ਸਟਰਕਚਰਡ ਉਸ ਤਰੀਕੇ ਦੇ ਨਾਲ ਹੋਇਆ ਆ। ਜਿਹੜੀ ਗੋਲ ਇਹ ਆ ਕਿ ਡਿਸਟਰੈਕਸ਼ਨ ਨੂੰ ਲਿਮਿਟ ਕਰਨਾ, ਜਿਹੜਾ ਧਿਆਨ ਭਟਕਦਾ ਉਹ ਤੋਂ ਪਾਸੇ ਕਰਕੇ ਬੱਚੇ ਜ਼ਿਆਦਾ ਧਿਆਨ ਪੜ੍ਹਾਈ ਵੱਲ ਲਾ ਸਕਣ। ਬਹੁਤ ਸਾਰੇ ਜਿਹੜੇ ਮਾਪੇ ਤੇ ਟੀਚਰ ਨੇ, ਉਹ ਕਹਿੰਦੇ ਵੀ ਜਦੋਂ ਬੱਚਿਆਂ ਦੇ ਕੋਲ ਸੈੱਲ ਫੋਨ ਨਹੀਂ ਹੁੰਦਾ ਜਾਂ ਉਹਨੂੰ ਅਸੀਂ ਘਟਾ ਦਿੰਦੇ ਆ, ਉਹਦੇ ਤੇ ਰੈਸਟ੍ਰਿਕਸ਼ਨ ਲਾ ਦਿੰਦੇ ਆ, ਬੱਚੇ ਕਲਾਸਰੂਮ ਦੇ ਵਿੱਚ ਜ਼ਿਆਦਾ ਫੋਕਸ ਕਰਦੇ ਆ। ਦੂਜਾ ਇਹ ਆ ਕਿ ਪਿਛਲੇ ਸਾਲ ਜਿਹੜੇ ਫੋਨ ਆ, ਉਹਨਾਂ ਨੂੰ ਮਤਲਬ ਕਲਾਸ ਸ਼ੁਰੂ ਹੋਣ ਤੋਂ ਲੈ ਕੇ ਸਕੂਲ ਦੇ ਖਤਮ ਹੋਣ ਤੱਕ, ਮਤਲਬ ਬੈਲ ਟੂ ਬੈਲ ਜਿਹਨੂੰ ਕਹਿੰਦੇ ਆ, ਉਹਦੇ ਤੇ ਪਾਬੰਦੀ ਰਹੀ ਹੈ। ਪ੍ਰੀਮੀਅਰ ਡੇਵਿਡ ਵੀ ਇਹ ਕਹਿੰਦੇ ਆ ਕਿ ਇਹਦੇ ਨਾਲ ਬੱਚੇ ਜ਼ਿਆਦਾ ਸਿੱਖਣਗੇ, ਜ਼ਿਆਦਾ ਇਹਨਾਂ ਦੇ ਦੋਸਤ ਬਣਨਗੇ, ਜਿਹੜਾ ਪੀਅਰ ਪ੍ਰੈਸ਼ਰ ਆ ਉਹ ਘਟੂਗਾ ਵੀ ਮੈਂ ਫੋਨ ਲੈਣਾ ਤੇ ਫੋਨ ਵੀ ਮੈਂ ਵਧੀਆ ਲੈਣਾ, ਜਾਂ ਜਿਹਦੇ ਕੋਲੇ ਨਹੀਂ ਆ ਫਿਰ ਉਹਨੂੰ ਲੱਗਦਾ ਕਿ ਮੇਰੇ ਕੋਲੇ ਫੋਨ ਕਿਉਂ ਨਹੀਂ ਆ। ਉਹ ਜਿਹੜਾ ਆਲੇ ਦੁਆਲੇ ਦਾ ਪੀਅਰ ਪ੍ਰੈਸ਼ਰ ਨਾਲ ਉਹਦੇ ਸਰਕਲ ਦਾ ਪ੍ਰੈਸ਼ਰ ਆ, ਉਹ ਵੀ ਘਟੂਗਾ। ਦੂਜਾ ਰੋਲ ਇਹ ਵੀ ਕਹਿੰਦਾ ਕਿ ਇਨਇਕੁਐਲਿਟੀ ਘਟਾਈ ਜਾਵੇ, ਕਿ ਜਿਹੜੀ ਲਰਨਿੰਗ ਆ ਬਰਾਬਰ ਹੋਵੇ। ਸਾਰੇ ਮਾਪੇ ਫੋਨ ਨਹੀਂ ਲੈ ਕੇ ਦੇ ਸਕਦੇ ਤੇ ਸਾਰੇ ਮਾਪੇ ਵਧੀਆ ਫੋਨ ਨਹੀਂ ਲੈ ਕੇ ਦੇ ਸਕਦੇ। ਜਿਹੜੀ ਉਹ ਘੱਟੋ ਘੱਟ ਹੈਗਾ ਆ ਕਿ ਇਨਇਕੁਐਲਿਟੀ ਹੈ, ਜਿਹੜੀ ਨਾ ਬਰਾਬਰਤਾ ਹੈ, ਇਹਦੇ ਨਾਲ ਉਹ ਵੀ ਘਟੂਗੀ। ਸੋ ਸਕੂਲ ਬੋਰਡ ਇਹਦਾ ਰਿਵਿਊ ਕਰਦਾ ਹੈ ਕੋਡ ਆਫ ਕੰਡਕਟ ਦਾ ਹਰ ਸਾਲ, ਤੇ ਉਹ ਦੇਖਦੇ ਆ ਕਿ ਜਿਹੜੀ ਇਹ ਪਾਲਿਸੀ ਆ ਕੰਮ ਕਰ ਰਹੀ ਆ ਜਾਂ ਨਹੀਂ ਕਰ ਰਹੀ। ਇਹਦੇ ਸੰਬੰਧੀ ਬਹੁਤ ਸਾਰੇ ਡਿਬੇਟ ਨੇ ਸੈੱਲ ਫੋਨ ਸੰਬੰਧੀ। ਜਿੱਦਾਂ ਪਹਿਲਾਂ ਦੱਸਿਆ ਕਿ ਪ੍ਰੋਵਿੰਸ ਤਾਂ ਚਾਹੁੰਦਾ ਹੈ ਕਿ ਉਹਨਾਂ ਨੂੰ ਰੈਸਟ੍ਰਿਕਟ ਕੀਤਾ ਜਾਵੇ, ਪਰ ਹਰ ਇੱਕ ਸਕੂਲ ਡਿਸਟ੍ਰਿਕਟ ਦੇ ਈਵਨ ਟੀਚਰ ਦੇ ਆਪਣੀ ਮਰਜ਼ੀ ਆ ਕਿ ਉਹਨੇ ਕਿਸ ਤਰੀਕੇ ਨਾਲ ਪੜ੍ਹਾਉਣਾ। ਪਰ ਉਹਨਾਂ ਸਾਰਿਆਂ ਦਾ ਜਿਹੜਾ ਮੁੱਕਦਾ ਨਿਯਮ ਆ, ਉਹ ਇਹੀ ਆ ਕਿ ਡਿਸਟਰੈਕਸ਼ਨ ਨਹੀਂ ਹੋਣੀ ਚਾਹੀਦੀ, ਬੱਚੇ ਦਾ ਧਿਆਨ ਜਿਹੜਾ ਪੜ੍ਹਾਈ ਦੇ ਵਿੱਚ ਹੋਵੇ। ਜੇ ਉਹਨੇ ਇਹਨਾਂ ਨੂੰ ਇੱਕ ਟੂਲ ਵਜੋਂ ਵਰਤਣਾ ਇਹਨਾਂ ਸਾਰੀਆਂ ਚੀਜ਼ਾਂ ਨੂੰ, ਤਾਂ ਉਹ ਮਤਲਬ ਲਰਨਿੰਗ ਟੂਲ ਹੋਵੇ, ਨਾ ਕਿ ਪੜ੍ਹਾਈ ਤੋਂ ਭਟਕਾਉਣ ਵਾਲੀ ਗੱਲ।
ਅਗਲੀ ਗੱਲਬਾਤ BC ਦੇ ਮੌਸਮ ਬਾਰੇ ਆ। ਕੈਨੇਡਾ ਦਾ ਜਿਹੜਾ ਹੌਟ ਸਪੌਟ ਆ ਲਿਟਨ, BC ਦੇ ਵਿੱਚ 41.3 ਡਿਗਰੀ ਸੈਂਟੀਗ੍ਰੇਡ ਤਾਪਮਾਨ ਸੋਮਵਾਰ ਸਵੇਰੇ ਰਿਕਾਰਡ ਕੀਤਾ ਗਿਆ। ਇਹ ਹੁਣ ਤੱਕ ਦਾ ਸਭ ਤੋਂ ਗਰਮ ਤਾਪਮਾਨ ਆ ਜਿਹੜਾ 2025 ਦੇ ਵਿੱਚ। ਜਿਹੜਾ ਪਹਿਲਾ ਰਿਕਾਰਡ ਸੀਗਾ ਅਗਸਤ 25 ਦੇ ਵਿੱਚ ਸੀਗਾ, ਉਹ 37.2 ਡਿਗਰੀ ਦਾ 1934 ਦੇ ਵਿੱਚ। ਮਤਲਬ ਇਹ ਨਹੀਂ ਕਿ ਇਹ ਤੋਂ ਵੱਧ ਗਰਮੀ ਨਹੀਂ ਕਦੇ ਪਈ। 25 ਅਗਸਤ ਨੂੰ ਕੈਨੇਡਾ ਦੇ ਵਿੱਚ ਕਦੇ 41.3 ਡਿਗਰੀ ਟੈਂਪਰੇਚਰ ਨਹੀਂ ਹੋਇਆ। 1934 ਦੇ ਵਿੱਚ ਇਹ ਟੈਂਪਰੇਚਰ 37.2 ਹੋਇਆ ਸੀ ਤੇ ਉਦੋਂ ਲੋਕ ਕਹਿੰਦੇ ਸੀ ਵੀ ਬਹੁਤ ਜ਼ਿਆਦਾ ਗਰਮੀ ਪਈ ਆ, ਜਿਹੜੀ ਕਿ ਹੁਣ 2025 ਦੇ ਵਿੱਚ ਇਹ ਲਿਟਨ ਜਿਹੜਾ ਇੱਥੇ ਟਾਊਨ ਆ BC ਦੇ ਵਿੱਚ, ਉੱਥੇ ਦਾ ਤਾਪਮਾਨ 41.3 ਡਿਗਰੀ ਸੈਂਟੀਗ੍ਰੇਡ ਦੱਸਿਆ ਗਿਆ। 16 ਇਲਾਕੇ BC ਦੇ ਵਿੱਚ ਨਵੇਂ ਰਿਕਾਰਡ ਬਣੇ ਆ। ਵਿਸਲਰ ਵੀ ਆ, ਕੈਮਲੂਪਸ ਵੀ ਆ, ਕਲੋਨਾ ਵੀ ਆ, ਆਪਣੇ ਲਿਲੀਓਟ ਵੀ ਆ। ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਨਵੇਂ ਰਿਕਾਰਡ ਬਣੇ ਆ। ਲਿਲੀਊਟ ਦੇ ਵਿੱਚ 38 ਪੁਆਇੰਟ ਜਿਹੜਾ ਆਪਣੇ ਕੈਚ ਕ੍ਰੀਕ ਦੇ ਵਿੱਚ 38.8 ਡਿਗਰੀ ਤੇ ਲਿਲੂਇਟ ਦੇ ਵਿੱਚ 38.5 ਡਿਗਰੀ ਤਾਪਮਾਨ ਹੋ ਗਿਆ। ਦੋਵਾਂ ਨੇ ਆਪਣੇ ਪਹਿਲੇ ਰਿਕਾਰਡ ਤੋੜਿਆ। ਐਨਵਾਇਰਮੈਂਟ ਕੈਨੇਡਾ ਨੇ ਵਾਰਨਿੰਗ ਦਿੱਤੀ ਹੈ ਫਰੇਜ਼ਰ ਕੈਨਿयਨ ਦੇ ਵਿੱਚ, ਥੌਂਪਸਨ ਦੇ ਵਿੱਚ ਤੇ ਓਕਨਾਗਨ ਰੀਜਨਸ ਦੇ ਵਿੱਚ ਕਿ ਇੱਥੇ 35 ਡਿਗਰੀ ਤੋਂ ਲੈ ਕੇ 39 ਡਿਗਰੀ ਸੈਂਟੀਗ੍ਰੇਡ ਤੱਕ ਆ ਲਗਭਗ ਇਸ ਹਫਤੇ ਦੇ ਆਖਰ ਤੱਕ ਦੱਸਿਆ ਜਾ ਰਿਹਾ। ਅੱਜ ਬੁੱਧਵਾਰ ਹੋਇਆ ਤੇ ਸ਼ਨੀਵਾਰ ਤੱਕ ਜਿਹੜਾ 35 ਤੋਂ ਲੈ ਕੇ 39 ਡਿਗਰੀ ਤੱਕ ਤਾਪਮਾਨ ਰਹੂਗਾ। ਸ਼ੁੱਕਰਵਾਰ ਨੂੰ ਅਸਲ ਦੇ ਵਿੱਚ ਥੋੜ੍ਹੀ ਜਿਹੀ ਠੰਡੀ ਹਵਾ ਆ ਜਾਊਗੀ, ਪਰ ਜਿਹੜਾ ਸਤੰਬਰ ਦਾ ਪਹਿਲਾ ਹਫਤਾ ਹੈ, ਅਰਲੀ ਸੈਪਟੈਂਬਰ ਆ, ਆਮ ਤੌਰ ਤੇ ਇੱਥੇ ਗਰਮੀ ਘਟ ਜਾਂਦੀ ਹੁੰਦੀ ਆ, ਪਰ ਇੱਥੇ ਗਰਮੀ ਜਿਹੜੀ ਆ ਉਹ ਮਤਲਬ ਇਹ ਆ ਕਿ ਲਗਭਗ ਮਤਲਬ ਆਮ ਨਾਲੋਂ ਜ਼ਿਆਦਾ, ਸਤੰਬਰ ਦੇ ਵਿੱਚ ਜਿੰਨੀ ਗਰਮੀ ਹੁੰਦੀ ਆ ਉਹ ਤੋਂ ਜ਼ਿਆਦਾ ਰਹਿਣ ਦੀ ਸੰਭਾਵਨਾ ਹੈ। ਲਿਟਨ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕੈਨੇਡਾ ਦਾ ਸਭ ਤੋਂ ਜ਼ਿਆਦਾ ਤਾਪਮਾਨ 21 ਦੇ ਵਿੱਚ, 2021 ਦੇ ਵਿੱਚ 4 ਸਾਲ ਪਹਿਲਾਂ 49.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀ ਔਰ ਉਹ ਪੂਰੇ ਦਾ ਪੂਰਾ ਪਿੰਡ ਜਿਹੜਾ ਸੀ, ਟਾਊਨ ਜਿਹੜਾ ਸੀ, ਤਬਾਹ ਕਰ ਦਿੱਤਾ ਸੀ ਅੱਗ ਨੇ। ਉਹ ਤੋਂ ਥੋੜ੍ਹਾ ਚਿਰ ਪਹਿਲਾਂ ਹੀ 49.6 ਡਿਗਰੀ ਸੈਂਟੀਗ੍ਰੇਡ ਤਾਪਮਾਨ, ਜਿਹੜਾ ਕਿ ਕੈਨੇਡਾ ਦੇ ਸਾਰੇ ਸਮਿਆਂ ਦੇ ਰਿਕਾਰਡ ਇਸ ਰਿਕਾਰਡ ਨੇ ਤੋੜ ਦਿੱਤੇ ਸੀ। ਸੋ 70 ਵਾਈਲਡ ਫਾਇਰ ਇਸ ਵੇਲੇ BC ਦੇ ਵਿੱਚ ਐਕਟਿਵ ਨੇ, ਅੱਗਾਂ ਲੱਗੀਆਂ ਆ। 7 ਜਿਹੜੀਆਂ ਆਊਟ ਆਫ ਕੰਟਰੋਲ ਨੇ, ਜਿਨ੍ਹਾਂ ਦੇ ਵਿੱਚ ਸੇਲਰ ਬਾਰ ਫਾਇਰ ਜਿਹੜੀ ਫਰੇਜ਼ਰ ਕੈਨੋਨ ਦੇ ਨੇੜੇ ਆ, ਉਹ 111 ਹੈਕਟੇਅਰ ਦੇ ਵਿੱਚ ਲੱਗੀ ਹੈ। ਯੇਲ ਤੇ ਦੂਜੀਆਂ ਕਮਿਊਨਿਟੀਜ਼ ਜਿਹੜੀਆਂ ਅੰਡਰ ਅਲਰਟ ਨੇ ਕਿਉਂਕਿ ਵਾਈਲਡ ਫਾਇਰ ਖਤਰੇ ਕਰਕੇ। ਜਿਹੜਾ ਜਨਰਲ ਟ੍ਰੈਂਡ ਇਹ ਆ ਕਿ ਫਾਲ ਜਿੱਦਾਂ ਜਿੱਦਾਂ ਆ ਰਹੀ ਆ, ਸਮਰ ਜਿੱਦਾਂ ਜਿੱਦਾਂ ਖਤਮ ਹੋ ਰਹੀ ਆ ਤੇ ਟੈਂਪਰੇਚਰ ਹੌਲੀ ਹੌਲੀ ਘਟਣਾ ਸ਼ੁਰੂ ਹੋਣਾ। ਐਕਸਟ੍ਰੀਮ ਹੀਟ ਜਿਹੜੀ ਆ ਉਹ ਹਜੇ ਵੀ ਅਗਸਤ ਦੇ ਇਹਨਾਂ ਆਖਰੀ ਦਿਨਾਂ ਦੇ ਵਿੱਚ 40 ਡਿਗਰੀ ਸੈਂਟੀਗ੍ਰੇਡ ਤੱਕ ਜਾ ਸਕਦੀ ਹੈ। ਆਪਾਂ ਜਾਣਦੇ ਹਾਂ ਕਿ BC ਦੇ ਵਿੱਚ ਜਦੋਂ 21 ਦੇ ਵਿੱਚ ਗਰਮੀ ਪਈ ਸੀ, ਕਿੰਨੀਆਂ ਸੈਂਕੜੇ ਮੌਤਾਂ ਇਸ ਗਰਮੀ ਦੇ ਨਾਲ ਹੋ ਗਈਆਂ ਸੀ। ਆਮ ਤੌਰ ਦੇ ਉੱਤੇ ਇੱਦਾਂ ਗਰਮੀ ਪੈਂਦੀ ਨਹੀਂ, ਪਰ ਜਿਸ ਤਰ੍ਹਾਂ ਹੁਣ ਮੌਸਮ ਬਦਲਿਆ ਆ, ਜਿਸ ਤਰ੍ਹਾਂ ਵਾਤਾਵਰਨ ਦੇ ਵਿੱਚ ਤਬਦੀਲੀਆਂ ਆ ਰਹੀਆਂ, ਲਿਟਨ ਦੇ ਵਿੱਚ 25 ਅਗਸਤ ਨੂੰ ਤਾਪਮਾਨ 41.3 ਡਿਗਰੀ ਰਿਕਾਰਡ ਕੀਤਾ ਗਿਆ, ਜਿਹੜਾ ਕਿ ਇਹ ਤੋਂ ਪਹਿਲਾਂ 1934 ਦੇ ਵਿੱਚ 37.2 ਡਿਗਰੀ ਤਾਪਮਾਨ ਸੀਗਾ ਅਗਸਤ 25 ਨੂੰ। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਚਿੰਤਾ ਵਾਲੀ ਗੱਲ ਵੀ ਆ ਤੇ ਵਾਤਾਵਰਨ ਦੇ ਵਿੱਚ ਜਿਹੜੀਆਂ ਤਬਦੀਲੀਆਂ ਹੋ ਰਹੀਆਂ, ਉਹਨਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਵੀ ਲੋੜ ਆ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।